ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਜੇ ਮੌਸਮ ਦੀ ਗੱਲ ਕਰੀਏ ਤਾਂ ਜੀ ਮੌਸਮ ਤਾਂ ਨਾ ਬੇਮਜਾਜ ਹੋਇਆ ਪਿਆ ਜੀ, ਕਦੇ ਧੁੱਪ ਕਦੇ ਛਾਂ। ਆ ਜਿਹੜੀ ਅਹਣ ਜੀ ਪੈ ਗਈ ਆਲੇ ਦੁਆਲੇ, ਉਹਦੇ ਕਰਕੇ ਜੀ ਇੰਨੀ ਕੁ ਠੰਡੀ ਜੀ ਹਵਾ ਚੱਲ ਰਹੀ ਹੈ ਨਾ ਵੀ ਸਰੀਰ ਦੇ ਵਿੱਚ ਨੂੰ ਲੰਘਦੀ ਜਾਂਦੀ। ਦੁਬਾਰਾ ਕੱਪੜੇ ਹਾਂ ਚੱਕਣੇ ਪੈ ਗਏ, ਨਹੀਂ ਇੱਕ ਵਾਰ ਤਾਂ ਹੁਣ ਧੋ ਕੇ ਆਇਆ ਹੋ ਗਿਆ ਸੀ ਵੀ ਇਹਨਾਂ ਨੂੰ ਅਲਮਾਰੀਆਂ ਦੇ ਵਿੱਚ, ਚਾਹੇ ਬੈੱਡਾਂ ਦੇ ਵਿੱਚ, ਚਾਹੇ ਪੇਟੀ ਟਰੰਕ, ਜੋ ਵੀ ਆਪਣੇ ਆਪਣੇ ਸਾਧਨ ਆ ਵੀ ਉਹਨਾਂ ਦੇ ਵਿੱਚ ਫਸਾ ਦਈਏ। ਅਤੇ ਮੌਸਮ ਹੋ ਗਿਆ ਚੇਂਜ। ਹੁਣ ਤਿੰਨ ਚਾਰ ਦਿਨ ਹੋ ਗਏ ਜੀ, ਪਰਿਵਾਰਕ ਮੈਂਬਰ ਸਾਰੇ ਹੀ ਬਿਮਾਰ ਪਏ ਸੀ ਅਤੇ ਅੱਜ ਮਹਾਂ ਵੀ ਚਲੋ ਸੰਦੀਪ ਨੂੰ ਕਿਹਾ ਸੀ, ਮੈਂ ਭਾਬੀ ਜੀ ਨੂੰ ਕਿਹਾ ਤਾ ਵੀ ਚਲੋ ਤੁਹਾਨੂੰ ਥੋੜ੍ਹਾ ਜਿਹਾ ਰੋਪੜ ਘੁਮਾ ਲਿਆਵਾਂ, ਚਾਹੇ ਚਮਕੌਰ ਸਾਹਿਬ, ਵੀ ਘਰ ਪਏ ਪਏ ਵੀ ਬੰਦੇ ਦਾ ਮਨ ਜਾਂ ਘਰ ਦੇ ਵਿੱਚ ਬਿਮਾਰੀ ਆ ਜਾਂਦੀ ਨਾ, ਆਟੋਮੈਟਿਕ ਇੱਦਾਂ ਹੀ ਲੱਗੀ ਜਾਂਦਾ ਵੀ ਵੀ ਬਿਮਾਰ ਆ ਬਸ, ਸਾਰੇ ਬਿਮਾਰ ਆ, ਬਿਮਾਰ ਆ, ਬਿਮਾਰ ਆ। ਬਾਹਰ ਕੋਈ ਚੰਗੀਆਂ ਰੂਹਾਂ ਨੂੰ ਮਿਲਾਂਗੇ ਜਾ ਕੇ, ਹੈਂ, ਅਤੇ ਉਹਨਾਂ ਨੂੰ ਐਕਟਿਵ ਦੇਖ ਕੇ ਆਪ ਵੀ ਐਕਟਿਵ ਹੋਵਾਂਗੇ। ਹੈਂ, ਮੈਂ ਤਾਂ ਉਸ ਅਕੋਰਡਿੰਗ ਮੈਂ ਗੱਲ ਕਰੀ ਸੀ, ਮੈਂ ਕਿਹਾ ਚਲੋ ਚੱਲਦੇ ਹਾਂ, ਅਤੇ ਭਾਬੀ ਜੀ ਨੇ ਤਾਂ ਮਨਾ ਹੀ ਕਰਤਾ, ਉਹ ਤਾਂ ਆਪਣੀ ਰਜਾਈ ਲੈ ਕੇ ਬਿਸਤਰੇ ਦੇ ਵਿੱਚ ਵੜ ਗਏ। ਅਤੇ ਸੰਦੀਪ ਨੂੰ ਮੈਂ ਮਨਾ ਲਿਆ, ਮੈਂ ਕਿਹਾ ਵੀ ਚੱਲ ਤੂੰ ਚੱਲ ਹੌਲੀ ਹੌਲੀ, ਤਾਂ ਇੱਕ ਤਾਂ ਗੱਡੀ 'ਚ ਬਹਿ ਕੇ ਜਾਣਾ, ਤਾਂ ਕਿਹੜਾ ਕੁਛ ਕਰਨਾ, ਵੀ ਚੱਲ ਨਾਲ ਚੱਲ ਮੇਰੇ, ਅਤੇ ਨਾਲੇ ਸਭ ਤੋਂ ਬੜੇ ਡਾਕਟਰ ਨੂੰ ਮਿਲ ਆਵਾਂਗੇ, ਵੀ ਦੀਨ ਦੁਨੀਆ ਦਾ ਜੋ ਡਾਕਟਰ ਹੈ। ਅਤੇ ਆਹ ਜਿਹੜੀ ਖਰਾਸ਼ ਜੀ ਨਾ, ਇਹ ਨਹੀਂ ਜਾਂਦੀ ਗਲੇ 'ਚੋਂ। ਇੱਕ ਉਹ ਸੀਤੋ ਪਲਾਸੀ ਚੂਰਨ ਜਿਹਾ ਮੈਂ ਲੈ ਕੇ ਆਇਆ, ਉਹਨੂੰ ਲੈ ਰਿਹਾ ਜੀ ਸ਼ਹਿ ਸ਼ਹਿਦ ਨਾਲ, ਉਹਦੇ ਨਾਲ ਖੰਘ ਨੂੰ ਤਾਂ ਫਰਕ ਪੈ ਗਿਆ, ਜਾਣੀ ਮੇਰਾ ਨੋਰਮਲ ਜਿਹੀ ਜਿਹੜੀ ਖਰਾਸ਼ ਆ ਇਹ ਨਹੀਂ ਜਾਂਦੀ ਹੈਗੀ। ਅਤੇ ਰਾਤ ਮੇਰੀ ਭੈਣ ਦਾ ਫੋਨ ਆਇਆ ਸੀ, ਭੈਣ ਲਾ ਲਓ ਚਾਹੇ ਹੁਣ ਉਹ ਉਹਨਾਂ ਉਹ ਕਹਿੰਦੀ ਭੂਆ ਤਾਂ ਕਹਿੰਦੇ ਰੀਤ ਦੀਆਂ ਸਾਰੀਆਂ ਹੀ ਬਣਦੀਆਂ, ਪਰ ਮੈਂ ਰੀਤ ਦੀ ਮਾਸੀ ਬਣਨਾ। ਹੈਂ, ਮੈਂ ਕਿਹਾ ਚਲੋ ਠੀਕ ਹੈ। ਬਲਜੀਤ ਭੈਣ ਬਰੈਂਪਟਨ ਤੋਂ, ਹੈਂ, ਉਹਨਾਂ ਨੇ ਉਹ ਕਹਿੰਦੇ ਵੀ ਆਹ ਆਪਣਾ ਅਦਰਕ ਹੋ ਗਿਆ, ਕਾਲੀ ਮਿਰਚ ਹੋ ਗਈ, ਹੈਂ, ਸ਼ਹਿਦ ਨਾਲ ਵੀ ਮਿਕਸ ਕਰਕੇ ਨਾ ਥੋੜ੍ਹਾ ਥੋੜ੍ਹਾ ਉਹਨੂੰ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਵੀ ਚੱਟੀ ਜਾਓ, ਵੀ ਉਹਦੇ ਨਾਲ ਸਹੀ ਹੋ ਜਾਣਾ। ਉਹ ਕਹਿੰਦੀ ਵੀ ਸਾਨੂੰ ਤਾਂ ਇੱਥੇ ਡਾਕਟਰ ਦਵਾਈ ਦਿੰਦੇ ਨਹੀਂ, ਉਲਝੇ ਵੇ। ਕਹਿੰਦੀ ਅਸੀਂ ਵੀ ਸਾਰੇ ਪਰਿਵਾਰ ਉਲਝਿਆ ਹੋਇਆ ਇੱਕਣੀ ਖੰਘ ਜ਼ੁਕਾਮ ਬੁਖਾਰ, ਵੀ ਫੋਰਨ ਦੇ ਵਿੱਚ ਇੱਕ ਇਹੀ ਉਹ ਚਲੋ ਹੈ ਵੀ ਸਹੀ ਲਾ ਲਓ ਵੀ ਡਾਕਟਰ ਦਵਾਈਆਂ ਨਹੀਂ ਦਿੰਦੇ ਹੈਗੇ ਅਤੇ ਵੀ ਹੌਲੀ ਹੌਲੀ ਆਪੇ ਰਿਕਵਰ ਹੋ ਤੁਸੀਂ। ਅਤੇ ਇੱਥੇ ਇੰਡੀਆ ਦੇ ਵਿੱਚ ਤਾਂ ਭਾਈ ਕੁਛ ਵੀ ਦੁਖਦਾ ਨੋਰਮਲ ਜਾਂ ਦਵਾਈਆਂ ਚਾਹੇ ਮੈਡੀਕਲ 'ਤੇ ਲਿਆਓ, ਚਾਹੇ ਡਾਕਟਰ 'ਤੇ ਲਿਆਓ ਜਾ ਕੇ ਨਾਲ ਦੀ ਨਾਲ। ਹੁਣ ਤੱਕ ਘਰ ਘਰ ਪਹਿਲਾਂ ਜੇ ਪਹਿਲੇ ਸਮਿਆਂ 'ਚ ਦੇਖਿਆ ਜਾਵੇ ਤਾਂ ਜੇ ਸਾਡੀ ਅਸੀਂ ਆਪਣੀ ਸੋਝੀ ਸੰਭਾਲੀ ਹੈ ਤਾਂ ਇੱਕ ਡਿਸਪੈਂਸਰੀ ਹੁੰਦੀ ਸੀ ਪਿੰਡਾਂ ਦੇ ਵਿੱਚ, ਛੋਟੇ ਛੋਟੇ ਜਿਹੜੇ ਹੋਸਪਿਟਲ, ਛੋਟੇ ਛੋਟੇ ਡਿਸਪੈਂਸਰੀ ਹੁੰਦੀਆਂ ਸੀ, ਉੱਥੇ ਹੀ ਦਵਾਈਆਂ ਹੁੰਦੀਆਂ ਅਤੇ ਦੋ ਚਾਰ ਕੁ ਦਵਾਈਆਂ ਹੁੰਦੀਆਂ ਤੀਆਂ, ਜਦ ਬਿਮਾਰੀਆਂ ਵੀ ਬਹੁਤ ਘੱਟ ਹੁੰਦੀਆਂ ਸੀ। ਹੈਂ, ਉਹ ਦਵਾਈਆਂ ਨਾਲੇ ਸਾਰਾ ਕੁਛ ਰਿਕਵਰ ਹੋ ਜਾਂਦਾ। ਤਾਂ ਹੁਣ ਤਾਂ ਇੱਕ ਪਿੰਡ ਦੇ ਵਿੱਚ ਦੋ ਦੋ ਤਾਂ ਡਾਕਟਰ ਬੈਠੇ ਆ ਜੀ। ਹੈਂ, ਉਨੀਆਂ ਹੀ ਬਿਮਾਰੀਆਂ ਵੱਧ ਗਈਆਂ, ਉਨੇ ਹੀ ਸਾਡਾ ਖਾਣ ਪੀਣ ਦੇ ਹਾਲਾਤ ਵੀ ਖਰਾਬ ਹੋ ਗਏ। ਅਸੀਂ ਪਹਿਲਾਂ ਸਮਾਂ ਇੱਦਾਂ ਦਾ ਸੀ, ਖਾਂਦੇ ਘਰ ਸੀ, ਜਾਂਦੇ ਬਾਹਰ ਸੀ, ਮਾਰਨਿੰਗ ਟਾਈਮ ਘੁੰਮੇ ਫਿਰੇ ਆਉਣਾ, ਨਾਲੇ ਆਪਣਾ ਪੇਟ ਹੌਲਾ ਕਰਿਆ ਆਉਣਾ। ਹੈਂ, ਅਤੇ ਹੁਣ ਸਮਾਂ ਇਹੋ ਜਿਹਾ ਆ ਗਿਆ ਜੀ, ਖਾਂਦੇ ਬਾਹਰ ਆ, ਪ੍ਰੋਗਰਾਮ ਆਪਣਾ ਘਰ ਆ ਕੇ ਨਿਬੇੜਦੇ ਆ। ਚਲੋ ਜਿਉਂ ਜਿਉਂ ਦੁਨੀਆ ਰੰਗ ਬਦਲਦੀ ਜਾਈ ਜਾਂਦੀ ਹੈ, ਨਾਲ ਅਸੀਂ ਵੀ ਸਾਰੇ ਰੰਗ ਬਦਲਦੇ ਜਾਈ ਜਾਂਦੇ ਹਾਂ। ਅਤੇ ਹੁਣ ਮੈਂ ਚੱਲਦਾ ਅੰਦਰ ਨੂੰ, ਅੰਦਰ ਜਾ ਕੇ ਮਿਲਾਉਂਦਾ ਤੁਹਾਨੂੰ। ਮਾਵਾਂ ਧੀਆਂ ਦੋਵੇਂ ਤਿਆਰ ਹੋ ਰਹੀਆਂ, ਸੁੱਖੋ ਭੈਣ ਜੀ ਪਏ ਆ, ਉਹਨਾਂ ਨਾਲ ਵੀ ਕਰਾਉਂਦਾ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਗੱਲ, ਤੁਸੀਂ ਕਾਹਤੋਂ ਨਹੀਂ ਜਾਣਾ ਹੈਗਾ?
ਨਹੀਂ ਭਾਈ, ਮੇਰੇ 'ਚ ਹਿੰਮਤ ਨਹੀਂ ਜਾਂਦੀ।
ਹਿੰਮਤ ਤੋਂ ਤੁਰ ਕੇ ਜਾਣਾ।
ਨਹੀਂ, ਮੇਰਾ ਦਿਲ ਕਰਦਾ ਵੀ ਕਿ ਮਜਬੂਰ ਨਹੀਂ ਕਰੀਦਾ ਬੰਦਾ।
ਹਾਂ, ਮਾਸਾ ਰਜਾਈ ਲੈ ਕੇ ਪੈਣ ਨੂੰ ਦਿਲ ਕਰਦਾ ਹੈ।
ਹਾਂ ਬਸ।
ਅੱਛਾ,
ਕੁੰਡਾ ਲਾ ਦਿਓ ਤੁਸੀਂ ਸਾਰੇ ਮੇਰੇ ਆਪਣੇ ਉੱਧਰ ਇੱਧਰ ਆ ਵੀ ਕੁੰਡਾ ਲਾ ਦੇ ਕੱਪੜੇ ਲੈ ਲੈ।
ਹਾਂ, ਅੱਛਾ, ਵੀ ਕਿਸੇ ਨੂੰ ਪਤਾ ਹੀ ਨਾ ਲੱਗੇ ਵੀ ਵੀ ਕੋਈ ਘਰ 'ਚ ਹੈਗਾ।
ਹਾਂ, ਜਦ ਖੜਕਾ ਦੜਕਾ ਹੋਊਗਾ ਮੈਂ ਆਪੇ ਨਿਕਲ ਆਉਣਾ।
ਕੱਪੜੇ ਅਜੇ ਬਾਹਰ ਸੁੱਕੇ ਨਹੀਂ ਹੈਗੇ, ਹਵਾ ਚੱਲ ਪਈ। ਜੇ ਸੁੱਕ ਗਏ ਹੁੰਦੇ ਫਿਰ ਤਾਂ ਮੈਂ ਤਾਰ ਕੇ ਉਹਨਾਂ ਨੂੰ ਰੱਖੇ ਦਿੰਦਾ ਅੰਦਰ।
ਕੋਈ ਨਾ। ਕੋਈ ਨਾ, ਮੈਂ ਦੇਖ ਲੈਣੀ, ਮੈਂ ਦੱਸ ਦੂੰ।
ਹਾਂ, ਫਿਰ
ਮੇਰਾ ਦਿਲ ਨਹੀਂ ਕਰਦਾ ਪਰ ਮੈਂ ਪੈਣਾ ਚਾਹੁੰਦੀ ਹਾਂ।
ਕੁੰਡਾ ਕੰਡਾ ਤਾਂ ਲੱਗਣਾ ਨਹੀਂ ਹੈਗਾ, ਕੁੰਡਾ ਆਪਣਾ ਖੁੱਲ੍ਹਾ ਹੀ ਰਹਿਣਾ। ਮਹਾਰਾਜ ਸੱਚਾ ਪਾਤਸ਼ਾਹ, ਤੁਸੀਂ ਉਹ ਕਰ ਦਿਓ ਕਿਰਪਾ, ਵਾਹਿਗੁਰੂ ਜੀ ਕਰ ਦਿਓ ਕਿਰਪਾ।
ਹੋ ਜਾਣੀ ਦੁੱਖ ਸੁੱਖ ਜ਼ਿੰਦਗੀ 'ਚ ਹੋਣੇ ਜ਼ਰੂਰੀ ਹੁੰਦੇ ਵਿੱਕੀ।
ਹਾਂ,
ਬੰਦਾ ਬੰਦਾ ਨਹੀਂ ਰਹਿੰਦਾ ਜੇ ਸੁੱਖੇ ਰਹਿਣ।
ਇਹ ਤਾਂ ਹੈ, ਭੁੱਲ ਜਾਂਦੇ ਨਾ।
ਸਮਝੇ? ਹਾਂ, ਜ਼ਿੰਦਗੀ 'ਚ ਦੁੱਖ ਜ਼ਿਆਦਾ ਜ਼ਰੂਰੀ ਆ।
ਹਾਂ
ਬਈ ਪਤਾ ਲੱਗਦਾ ਰਹਿੰਦਾ ਹੈ ਆਪਣੇ ਦੁੱਖ ਤਕਲੀਫਾਂ ਦਾ।
ਹਾਂ
ਠੀਕ ਆ।
ਹਾਂ
ਕੋਈ ਗੱਲ ਨਹੀਂ, ਸਾਰੇ ਹੀ ਬਿਮਾਰ ਆ ਹੁਣ ਇੱਕ ਲੇਖੇ ਦੇ।
ਹੂੰ ਹੂੰ
ਹਸਪੀਟਲ ਭਰੇ ਪਏ ਆ ਦੇ ਜਾ ਕੇ। ਵੀ ਇਹ ਆਪਾਂ ਨੂੰ ਘਰ ਬੈਠੇ ਨੂੰ ਐਂ ਲੱਗਦਾ ਸੀ ਸਾਨੂੰ ਕਿਆ ਹੋ ਗਿਆ। ਆ ਬਾਬਾ, ਜਦ ਦਵਾਈ ਲੈਣ ਜਾਂਦੇ ਤੈਨੂੰ ਪਤਾ ਹੀ ਆ ਕਿਆ ਹਾਲਾਤ ਹੋਏ ਵੇ ਲੋਕਾਂ ਦੇ।
ਹਾਂ ਹਾਂ
ਚਲੋ, ਪਰਮਾਤਮਾ ਸਭ ਨੂੰ ਹਿੰਮਤ ਬਖਸ਼ੇ। ਦੁੱਖ ਆਉਣੇ, ਵੈਸੇ ਤਾਂ ਉਹੀ ਗੱਲ ਕਹੀ ਆ ਵੀ ਦੁੱਖ ਆਉਣੇ ਵੀ ਜ਼ਰੂਰੀ ਆ।
ਹੂੰ
ਹਿੰਮਤ ਬਖਸ਼ੇ ਬਸ।
ਹੂੰ ਚਲੋ, ਵਾਹਿਗੁਰੂ ਸੱਚਾ ਪਾਤਸ਼ਾਹ। ਇੱਧਰ ਕਿਆ ਸਕੂਲ ਦੇ ਕੰਮ ਪਿੱਛੇ ਕਿਆ ਗਰਾਰਾ ਫਸਾ ਲਿਆ?
ਕੰਮ ਨਹੀਂ ਕੀਤਾ ਨਾ ਸਕੂਲ ਦਾ।
ਲੈ,
ਪਰ ਮੈਨੂੰ ਇਹ ਲੱਗਦੀ ਜਿਵੇਂ ਬਿਮਾਰ ਹੋਊਗੀ।
ਬਾਲਾ ਦੇ ਪੁੱਤ, ਚਾਚੀ ਗੱਲ ਬਾਤ ਹੈ ਕੋ ਸਿੱਧਾ ਸਮਾਨ ਖਾਊਂਗੀ? ਹਾਂ, ਕਿਆ ਵੀ ਆਖਿਆ ਸਿੱਧਾ ਸਮਾਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਸਿਰ ਬਹੁਤ ਦੁਖਦਾ ਮੇਰਾ।
ਮੈਂ ਮਨਾਇਆ ਲਈ ਜੀ ਇਹਨੂੰ, ਮਾਂ ਵੀ ਚੱਲ।
ਮੇਰਾ ਵੀ ਟੁਕੜਾ।
ਕਿਆ ਦੁਖਦਾ ਤੇਰਾ ਹੈ?
ਹਾਏ।
ਕਲਾ।
ਮੈਨੂੰ ਐ ਤਾਂ ਵੀ ਚੱਲ ਮਾੜਾ ਜਿਹਾ ਮੂਡ ਬਾਹਰ ਫਿਰ ਕੇ ਨਾ ਥੋੜੇ ਤਰ੍ਹਾਂ ਦਾ ਹੋ ਜਾਂਦਾ,
ਹੂੰ ਹੋਰੇ ਤਰ੍ਹਾਂ ਦਾ ਹੋ ਜਾਂਦਾ, ਲੋਟ ਹੋ ਜਾਂਦਾ ਫਿਰ ਕੇ ਲੋਟ, ਹਵਾ ਚੇਂਜ ਹੋਣੀ ਨਹੀਂ ਹੈ ਕਮਰੇ ਦੇ ਵਿੱਚ।
ਫਿਰ ਕੇ ਲੋਟ ਹੋਊਗਾ, ਪਤਾ ਨਹੀਂ ਹੁਣ ਅੜ ਜੂਗਾ।
ਤਿੰਨ ਦਿਨ ਬਾਅਦ ਇਹ ਬੈੱਡ ਪਰ ਤੇ ਹਿੱਲੀ ਹੈ ਜੀ। ਇਹਨੇ ਜਾਣਾ ਸਿਰਫ ਬਾਥਰੂਮ ਜਾਂ ਮੂੰਹ ਹੱਥ ਧੋ ਕੇ ਫੇਰ ਇੱਥੇ। ਉਹ ਵੀ ਅੱਜ ਮੈਂ ਧੱਕਾ ਜਿਹਾ ਕਰਿਆ ਥੋੜ੍ਹਾ ਜਿਹਾ ਵੀ ਚੱਲ ਫੇਰ ਦੇਖਦੇ ਹਾਂ ਕਿਆ ਬਣਦਾ।
ਅੱਜ ਰੀਤ ਦੇ ਰੀਬਨ ਨਹੀਂ ਪਾਉਣੇ,
ਲੋੜ ਨਹੀਂ ਸੀ, ਇੱਕ ਚੁੰਡੀ ਕਰਕੇ ਪਰੇ ਕਰਦੀ, ਹੁਣ ਤਾਂ ਇੱਥੇ ਟਾਈਮ ਖਰਾਬ ਕਰੀ ਜਾਣਾ ਖੜੀ ਨੇ।
ਬਸ ਦੋ ਮਿੰਟ ਲੱਗਣੇ ਆ।
ਹਾਂ, ਇੱਕ ਪਾ ਇਹਦੇ ਇੱਕ ਚੁੰਡੀ ਜੀ ਕਰਕੇ ਪਰੇ ਕਰ ਯਾਰ, ਪਿੱਛੇ ਨੂੰ ਰਹਿਣ ਦੇ ਸੰਦੀਪ।
ਹੋ ਗਿਆ ਇੰਨੇ ਨੂੰ ਤਾਂ, ਜਿੰਨੇ ਨੂੰ ਤੁਸੀਂ ਮੇਰੇ ਨਾਲ ਬਹਿਸਣਾ ਇੰਨੇ ਨੂੰ ਮੈਂ ਕੁੱਤ ਕਰ ਦੇਣੀ ਕੁੜੀ ਦੀ।
ਹਾਏ ਹਾਏ, ਕੀ ਮੈਂ ਕੀ ਮੈਂ
ਨਿਆਣਾ ਸੋਹਣਾ ਲੱਗਣਾ ਚਾਹੀਦਾ।
ਹੈਲੋ।
ਨਹੀਂ ਪੁੱਤ ਤੂੰ
ਆ ਲਿਬੇੜ ਲਿਆ ਹੱਥ, ਹੁਣ ਕੱਪੜੇ ਲਬੇੜਨੀ ਫਿਰ।
ਨਹੀਂ।
ਹਾਂ ਆਹੋ, ਐਂ ਲਿਬੜਦਾ ਹੁੰਦਾ ਨਿਆਣਾ।
ਨਹੀਂ। ਨਹੀਂ।
ਪਤਾ ਨਹੀਂ ਤੁਹਾਨੂੰ ਕਿੱਥੇ ਤੇ ਲੱਭ ਜਾਂਦੀ ਇਹ ਚੀਜ਼ਾਂ।
ਚੂੜੀਆ ਚੂੜੀਆ।
ਕਿਆ ਇਹ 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 ਲੀਤ ਦਾ ਕਲਿੱਪ ਹੈ, ਲੀਤ ਦਾ ਸਾਡੀ ਦਾ ਹੈ ਨਾ।
ਚੂੜੀ।
ਇਹ ਤੇ ਲੱਤਾਂ ਤਾਂ ਹੈ ਨਹੀਂ ਸਿਰ ਪਰ ਤਾਂ ਅੱਜ ਤੱਕ। ਖਾ ਲਾ ਇਹਨੂੰ, ਜਾਂ ਤਾਂ ਸੱਟ ਦੇ ਉਹਨੂੰ, ਜਾਂ ਤਾਂ ਖਾ ਲਾ।
ਸਿੜਦਾ ਰੀਤਾ ਫਖਾਨ ਫਿਨਿਸ਼ ਕਰ,
ਮੈਨੂੰ ਡਾਕਟਰ।
ਚੌੜ ਕਰ ਲੱਗ ਗਈ।
ਲੈ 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 ਲੈ। ਹਾਂ, ਕਾਏ
ਵੱਧ ਗਏ ਇਹਦੇ ਵਾਲ ਗੁੰਦਣ ਨਾਲ।
ਜਿੰਕਾ ਜਿੰਕਾ।
ਕਿਆ ਹੈ? ਜਿੰਦਾ ਇਹ ਜਿੰਦਾ ਜਿੰਦਾ ਲੌਕ।
ਕਿਹਦਾ? ਕਿਹਦਾ?
ਕਿਹਦਾ ਹੁੰਦਾ ਲੌਕ? ਕਮਰੇ ਨੂੰ ਲਾਉਣ ਵਾਲਾ ਲੌਕ।
ਆਪਣੇ ਤਾਂ ਹੈ ਹੀ ਨਹੀਂ ਇਹ ਜੀ ਚੀਜ਼ ਕੋਈ ਲਾਉਣੀ।
ਛੋਟਾ ਜਿਹਾ।
ਇੱਥੇ ਤੋਂ ਲੈ ਕੇ ਕਿਸੇ ਨੇ ਕਿਹਾ ਜਾਣਾ ਹੈ ਤਾਂ ਹੈ ਨਹੀਂ ਕੁਛ। ਕੱਪੜੇ ਲੈ ਜੂਗੇ ਵੱਧ ਤੇ ਵੱਧ,
ਇਹ ਪਤਾ ਨੀ ਕਿਹਦਾ ਰੱਖਿਆ ਹੋਇਆ ਉਰੇ,
ਕੱਪੜੇ ਚੱਕ ਲੈ ਜੂਗੇ ਵੱਧ ਤੇ ਵੱਧ, ਹੋਰ ਕਿਆ ਲੈ ਜਾਣ ਨੂੰ ਉਰੇ।
ਇਹਦੀ ਚਾਬੀ।
ਇਹਦੀ ਚਾਬੀ ਪਤਾ ਨਹੀਂ ਪੁੱਤ ਕਿੱਥੇ ਹੋਣੀ ਹੈ। ਚਾਬੀ ਦਾ ਤਾਂ ਹੁਣ ਮੈਨੂੰ ਪਤਾ ਨਹੀਂ, ਚਾਬੀ ਦਾ ਤਾਂ ਤੂੰ ਦੇਖੀ।
ਪਤਾ ਕਰਨਾ ਪੈਣਾ ਚਾਬੀ ਦਾ।
ਬਾਏ ਬਾਏ।
ਹੂੰ
ਖਾਣਾ ਨਹੀਂ ਰੱਖ ਗੇਰ ਦੋ।
ਦੇ।
ਘੁੰਮ ਜਾ ਘੁੰਮ ਜਾ, ਉਹ ਘੁੰਮ ਜਾ ਘੁੰਮ ਜਾ, ਕਰਤੀ ਚੁੰਡੀ। ਇੱਧਰਲੀ ਸਾਈਡ ਇੱਕੇ ਕਰ ਦੇ, ਨਵਾਂ ਡਿਜ਼ਾਈਨ ਇੱਕੇ ਕਰ ਦੇ ਇੱਧਰਲੀ ਸਾਈਡ ਸਾਰੀ ਦੀ।
ਹਾਂ ਕਿਉਂ ਨਹੀਂ, ਮੈਂ ਆਪਣੀ ਕੁੜੀ ਦਾ ਜਲੂਸ ਕੱਢਣਾ।
ਹਾਂ, ਉਹੀ ਕਹਤੇ।
ਰੀਤਾ,
ਹਾਂ, ਮੇਰੀ ਤਾਂ ਕੁਛ ਲੱਗਦੀ ਉਹ ਨਹੀਂ ਇਹ।
ਤੁਹਾਡੀ ਕੁੜੀ ਦਾ ਮੈਂ ਜਲੂਸ ਕੱਢਣਾ ਬਸ।
ਹਾਂ, ਆਪਣੀ ਕੁੜੀ ਦਾ ਉੱਥੇ
ਐਵੇਂ ਬਹੁਤ ਹੁੰਦਾ ਹੁੰਦਾ ਨਾ ਫੀਲ ਜਿਹਾ ਜਦ ਆਪਾਂ ਆਪਣੀ ਕੁੜੀ ਜਾਂ ਤੇਰੀ ਕੁੜੀ ਕਰੀਏ।
ਹੂੰ।
ਇਹ ਤਾਂ ਸਾਰਿਆਂ ਨਾਲੋਂ ਜ਼ਿਆਦਾ ਆਪਣੇ ਬਾਪੇ ਨੂੰ ਪਿਆਰ ਕਰਦੀ ਹੈ, ਪਾਪਾ ਨੂੰ।
ਹੂੰ।
ਗਲਤੀ ਜੇ ਕੋਈ ਕਰੀ, ਪਾਪਾ ਨੇ ਸਿਖਾਇਆ।
ਹੂੰ।
ਜੇ ਕਿਤੇ ਨੂੰ ਜਾਣਾ ਤਾਂ ਪਾਪਾ ਨੂੰ ਪੁੱਛ ਕੇ ਜਾਊਂਗੀ। ਲੈ
ਕਿੱਥੇ ਨੂੰ ਗਿਆ ਹੁਣ ਨੇਤਰ ਪਾਪਾ ਤੇਰਾ?
ਦੱਸਦੀ ਹੈ ਮੈਨੂੰ, ਕਹਿੰਦੀ ਗਏ ਉਹ ਤਾਂ
ਕਿੱਥੇ ਨੂੰ ਗਿਆ ਪੁੱਤ? ਦੱਸ ਕੇ ਨਹੀਂ ਗਿਆ? ਹਾਂ, ਰੋਪੜ ਨੂੰ ਗਿਆ।
ਲੋਪੜ ਨੂੰ। ਐਂ ਦੱਸਦੀ ਐ ਤਾਂ ਸਵੇਰ ਦੀ
ਹੂੰ।
ਜੱਦੇ ਗਏ ਆ। ਆ ਦੇਖਿਆ, ਹੁਣ ਮੈਨੂੰ ਖੜੀ ਖੜੀ ਨੂੰ ਵੀ ਘਮੇਰ ਆਉਂਦੀ ਐ।
ਕਾ ਤਾਂ ਬਹਿ ਕੇ ਜਾਣਾ ਗੱਡੀ 'ਚ।
ਲਾਟੀ
ਹੂੰ।
ਰੀਤ ਘੁੰਮ ਜਾ।
ਹੇ ਛੀਟੀ ਬਣ
ਇੱਥੇ ਦੇਖੋ, ਇਹਦੀ ਟੋਪੀ ਆ, ਆ ਬੂਟ ਵੀ ਪਏ ਤੁਹਾਡੇ ਕੋਲ ਪੈਰਾਂ 'ਚ।
ਕਿੱਧਰ ਹੈ?
ਰੀਤ ਘੁੰਮ ਜਾ ਹੁਣ।
ਲੈ ਫੜ।
ਲੈ ਗੰਦੇ ਆਓ।
ਉਹ ਨੂਣੇ ਆ।
ਨਹੀਂ ਆਏ।
ਕਿੱਧਰ ਦੇ ਥਾਪੇ ਸਾਰੇ ਪਾਸੇ ਤੋਂ ਦੇਖ।
ਤੋਤੇ ਆ ਕੱਲ ਮੈਂ ਇਹ।
ਹਾਂ।
ਨਹੀਂ।
ਹਾਂ।
ਗਾਦੇ ਗੰਦੇ ਹੋ।
ਹਾਂ, ਉਹਨਾਂ ਨੇ ਹੋਰ ਪਾਉਣੇ ਹੋਣੇ ਆ।
ਇੱਥੇ ਪਏ ਇੱਕ ਹੋਰ ਉਹ ਪਾ ਦਿੰਦੀ ਆ ਫਿਰ। ਇੱਕ ਤਾਂ ਨਖਰੇ ਕਰਦੀ ਆ।
ਕਿਹੜੇ ਪਾਉਣੇ ਬੱਲੇ?
ਆਗੇ ਤੋਤੇ।
ਇੱਕ, ਦੋ, ਤਿੰਨ, ਆਹ ਪਾਉਣੇ ਹੋਣੇ ਨੇ।
ਕੱਲ
ਦੂਜੇ ਜਿਹੜੇ ਸਕੂਲ ਨੂੰ ਪਾ ਕੇ ਜਾਂਦੀ ਆ।
ਆਹ ਲੈ ਫੜ। ਮੈਂ ਵੀ ਜੁੱਤੀ ਪਾਏ ਲਵਾਂ। ਵਾਹਿਗੁਰੂ।
ਤੇ ਪੱਕਾ ਜਿਹਾ ਹੀ ਕਰਨ ਲੱਗੀ ਆ ਇਸ ਦਿਨ ਨੂੰ।
ਕਿਤੇ ਨਹੀਂ, ਥੋੜਾ ਬਹੁਤਾ ਧੱਕਾ ਕਰਨਾ ਵੀ ਚਾਹੀਦਾ।
ਉਹ ਕੁੜੀਏ ਦੋ ਵਾਰ ਝੇਲੀ ਹੁਣ ਨੂੰ ਕੱਦੀ ਕਰ ਦੇਣੀ ਤੀ ਮੈਂ ਇੱਕ ਇੱਕੇ ਨੀ ਚੂੰਟੀ ਕਰਾਈ।
ਕਾ ਹੋ ਗਿਆ ਪੁੱਤ? ਕਾ ਕਾ ਹੋਇਆ? ਰਹਿਣ ਦੇ ਪੁੱਤ, ਨਾ ਛੇੜ। ਹਾਂ।
ਹਾਏ ਕਾਂਤਾ ਤੀ ਮੈਂ, ਮੇਰੀਆਂ ਬਾਹਾਂ ਦੁਖਣ ਲੱਗ ਗਈਆਂ।
ਸਤਨਾਮ ਵਾਹਿਗੁਰੂ, ਸੱਚਾ ਪਾਤਸ਼ਾਹ ਸੁੱਖ ਰੱਖਿਓ ਸਭ ਪਾਸੇ।
ਤੇਰੀ ਅੱਗੇ ਤੇਰਾ ਤੇਰੀ।
ਬਸ ਕਰ ਹੁਣ, ਰਬੜ ਹੀ ਪਾਈ ਜਾਣੀ ਆ।
ਚੱਲ ਇਧਰੋਂ ਬੁੱਗੀ ਦਿਖਾ।
ਕੀ ਮਿਲਾ ਦੋ, ਕੀ ਮਿਲਾ ਦੋ।
ਨਾ ਨਾ।
ਉਹ ਲਵਾ ਲਾ, ਉਹ ਲਵਾ ਲਾ, ਲਵਾ ਲਾ, ਲਵਾ ਲਾ।
ਮੁੱਕ ਗਈ ਇਹ ਵੀ, ਇਹਦੀ ਸ਼ੈਂਪੂ ਕਰੀਮ ਲਿਆਉਣੇ ਵਾਲੇ ਆ। ਹਾਂ।
ਚੱਲ ਤੂੰ ਲਵਾ ਲਾ।
ਆ ਜਾ, ਬਾਅਦ ਚ ਝਾੜਦੀ ਨੂੰ ਮੈਂ ਹੁਣ।
ਸਾਰੀ ਸਾਰੀ ਬੁਲਾ ਲੈ ਸਾਰੀ।
ਜਲਦੀ ਆ ਜਾ। ਮੈਂ ਉਹਨੂੰ ਨਹੀਂ ਆਉਂਦੀ, ਗੁੱਲਾਂ ਨੂੰ ਨਹੀਂ ਲਾਉਂਦੀ, ਗੁੱਲਾਂ ਨੂੰ ਨਹੀਂ ਲਾਉਂਦੀ। ਜੇ ਜ਼ਿਆਦਾ ਟੱਪੂੰਗੀ ਫਿਰ ਲੱਗ ਜਾਣੀ ਆਪਣੇ ਆਪੇ। ਹਾਏ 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 ਹਾਏ, ਲੱਤ ਜਿਹਾ ਦੁਖਦਾ।
ਆਇਆ ਬੂਟ ਪਾ।
ਜਾਣਾ ਕਿ ਇਹਨੂੰ ਪੁੱਛ ਲੈ, ਜਾਣਾ ਕਿ ਰਹਿਣਾ ਉਰੇ?
ਜਾਣਾ।
ਜਾਣਾ? ਜੇ ਜਾਣਾ ਤਾਂ ਛੇਤੀ ਛੇਤੀ ਤਿਆਰ ਹੋ ਜਾ, ਜੇ ਨਹੀਂ ਜਾਣਾ ਤਾਂ ਰਹਿ ਉਰੇ। ਜਾਣਾ ਕਿੱਥੇ ਨੂੰ? ਕਿੱਥੇ ਨੂੰ ਜਾਣਾ ਭਲਾ?
ਪੜੂ।
ਪੋਪੜ ਨੂੰ ਜਾਣਾ? ਇਹ ਤਾਂ ਟਾਈਮ ਦੱਸੂ ਵੀ ਪੋਪੜ ਜਾਂਦੇ ਕਿੱਥੇ ਜਾਂਦੇ ਆ।
ਮੇਰੇ ਨਾ ਢਿੱਡ 'ਚ ਬਣੀ ਕਾਤੇ ਗੁੜਲਾ ਗੁੜਲਾ ਹੋਈ ਜਾਂਦੀ ਹੈ।
ਉਹ ਦਵਾਈਆਂ ਨੇ ਚੱਕਿਆ ਹੋਇਆ, ਚਾਰ ਚਾਰ ਦਿਨ ਹੋ ਗਏ ਦਵਾਈਆਂ ਖਾਂਦਿਆਂ ਨੂੰ, ਇਹ ਗਰਮੀ ਕਰੀ ਪਈ ਆ ਉਹਨੇ। ਹਾਂ, ਕੁਛ ਨਹੀਂ ਮੇਰਾ ਪੁੱਤ, ਬਸ ਸੋਹਣਾ ਬਸ ਹੈ, ਸੋਹਣਾ ਪੁੱਤ।
ਹੁਣ ਇਹਨੇ ਟੋਪੀ ਬਣੀ ਕਿੱਥੇ ਰੱਖੀ ਆ ਆਪਣੀ?
ਆਹ ਪਈ ਆ ਉਹਦੇ ਥੱਲੇ, ਆ ਦੇਖ।
ਉਹ ਟੋਪੀ ਨਹੀਂ ਉਹਦੀ ਹੈਗੀ।
ਹਾਂ ਹੈ, ਬਸ ਹੁਣ ਤੂੰ ਹੱਥੇ ਫੇਰੀ ਜਾਂਦੀ, ਉਹਨੂੰ ਤੰਗ ਕਰਿਆ ਪਿਆ ਤਾਂ।
ਉਹਦੇ ਨਾ ਅੱਖ 'ਚ ਵੱਜਿਆ ਕੁਛ, ਉਹ ਦੇਖਦੀ ਸੀ।
ਹਾਂ ਹਾਂ, ਹੱਥ ਫੇਰ ਕੇ ਦੇਖਦੀ ਤੀ। ਹੈਂ, ਲੈ, ਟੋਪੀ ਕਿਹੜੇ ਉਹਦੇ ਆਉਂਦੀ ਹੈ ਵਿਚਾਰੀ ਦੇ,
ਆਉਂਦੀ ਆ, ਕਾਤੇ ਨਹੀਂ ਆਉਂਦੀ ਉਹਦੀ ਉਹ ਟੋਪੀ।
ਧੱਪ ਸੈੱਟ ਕਰੀ ਵੀ ਆ ਟੋਪੀ ਨਾਲ ਤਾਂ।
ਕੀ ਵੱਜਿਆ ਪੁੱਤ?
ਉਹਨੂੰ ਭਾਫ ਨਾ ਦੇ ਆਪਣੀ,
ਚੱਲ
ਪਾ ਕੋਟੀ ਜੈਕਟ ਜੇ ਆਪਣੀ, ਚੱਲ ਯਾਰ। ਉਹ ਜ਼ਰੂਰੀ ਟਾਈਮ ਵੇਸਟ ਕਰੀ ਜਾਣਾ ਸਭ ਰੀਦਿਆਂ ਨੇ। ਮੇਰਾ ਪਰਸ ਕਿੱਥੇ ਹੈ? ਪਰਸ 'ਚ ਪੈਸੇ ਪਤਾ ਨਹੀਂ ਹੈਗੇ, ਪਤਾ ਨਹੀਂ ਨਹੀਂ
ਲੱਭ ਲਓ ਹੁਣ ਫਿਰ ਪਰਸ 'ਚ ਪੈਸੇ।
ਹੈਗਾ। ਪੰਜ ਸੌ ਦਾ ਇੱਕ ਨੋਟ।
ਹਾਂ,
ਦਵਾਈਆਂ ਦੇਖਣੀਆਂ ਜੀ, ਲੈ ਭਰਿਆ ਪਿਆ।
ਕੀ ਪਾਉਣਾ? ਪਾ ਤਾਂ ਦਿੱਤੀ।
ਕੋਟੀ ਕੋਟੀ।
ਪਾਣੀ ਕੀ ਮੰਗਦੀ ਹੁਣ ਦੇਖ ਲਓ।
ਆਹ ਇਹਦੇ 'ਚ ਵੀ ਦਵਾਈਆਂ ਹੋਈਆਂ, ਇਹ 'ਚ ਤਾਂ ਛੋਲੇ ਪਿਆ, ਪਏ ਰਹਿਣ ਦੇ ਉਹਨਾਂ ਨੂੰ। ਲੈ
ਕੋਟੀ ਬਾਂਦੀ ਹੈ।
ਡੈਡੀ ਨੇ ਕੋਟੀ ਪਾ ਤਾਂ ਲਈ, ਡੈਡੀ ਦੀ ਕੋਟੀ ਮੰਗਦੀ ਹੈ।
ਪਾਈ ਵੀ ਪੁੱਤ ਮੈਂ। ਹਾਏ ਹਾਏ, ਇਹ ਸਮਾਰਟ ਵਾਚ ਕੱਢ ਲਈ ਮੰਮੀ ਵਾਲੀ।
ਰੱਖ ਦੇ ਇਹਨੂੰ ਉੱਥੇ, ਚਾਰਜ ਨਹੀਂ ਇਹ।
ਦਾਦਾ।
ਖੜ ਜਾ ਹੁਣ, ਮੇਰਾ ਦਿਮਾਗ ਨਾ ਚੱਕੋ। ਹੁਣ ਥੱਪੜ ਦੇਖੀ।
ਚੱਲੀਏ ਹੁਣ ਕਿ ਬਸ ਆਈ ਕੁਛ ਸੈਟਿੰਗ ਹੀ ਹੋਣੀ ਉਰੇ ਹੁਣ।
ਬਸ ਚਲੋ।
ਚਲੋ ਠੀਕ ਆ ਜੀ, ਹੁਣ ਤੁਹਾਨੂੰ ਗਾਹਾਂ ਚੱਲ ਕੇ ਹੀ ਮਿਲਾਂਗੇ ਜੀ। ਪਹੁੰਚ ਗਏ ਜੀ ਸ਼੍ਰੀ ਚਮਕੌਰ ਸਾਹਿਬ ਤੇ ਹੁਣ ਇਹ ਵੱਜ ਰਿਹਾ ਜੀ ਉਰੇ ਸ਼੍ਰੀ ਚਮਕੌਰ ਸਾਹਿਬ ਘੋੜੇ ਵਾਲਾ ਚੌਂਕ। ਇਹ ਜਾਂਦਾ ਜੀ ਸ਼੍ਰੀ ਕਤਲਗੜ੍ਹ ਸਾਹਿਬ ਨੂੰ, ਜੋ ਮੇਨ ਰੋਡ ਜਾਂਦਾ ਚਮਕੌਰ ਸਾਹਿਬ ਤੋਂ। ਤੇ ਵਧੀਆ ਇਸ ਵਾਰ ਗੇਟ ਗੂਟ ਬਣਾ ਕੇ ਇੱਥੇ, ਮਤਲਬ ਜਿਵੇਂ ਦਰਬਾਰ ਸਾਹਿਬ 'ਚ ਲੁੱਕ ਬਣਾਈ ਸੀ ਦੁਕਾਨਾਂ ਦੀ ਸਾਰਿਆਂ ਦੀ, ਉੱਦਾਂ ਦੀ ਲੁੱਕ ਉਰੇ ਤਿਆਰ ਕੀਤੀ ਸੀ। ਵਿੱਚ ਖੰਜੂਰਾਂ ਦੇ ਬੂਟੇ ਲਾਤੇ। ਤੇ ਹੁਣ ਤੁਹਾਨੂੰ ਮਿਲਾਂਗੇ ਜੀ ਗੁਰੂ ਘਰ ਦੇ ਵਿੱਚ।
ਪਹੁੰਚ ਗਏ ਜੀ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ। ਵਾਹਿਗੁਰੂ ਸੱਚਾ ਪਾਤਸ਼ਾਹ ਸਭ ਨੂੰ ਰੱਖੀ ਚੜ੍ਹਦੀ ਕਲਾ 'ਚ। ਜਿਹੜੇ ਚੱਲ ਰਿਹਾ ਜੀ ਆ ਥੋੜ੍ਹਾ ਜਿਹਾ ਪ੍ਰੋਬਲਮ ਵਾਲੇ ਦਿਨ ਸਾਰਿਆਂ ਪਰ ਖੰਘ ਜ਼ੁਕਾਮ ਇਹ ਤੇ ਕਰ ਦਿਓ ਜੀ ਰਹਿਤ। ਵਾਹਿਗੁਰੂ ਸੱਚਾ ਪਾਤਸ਼ਾਹ ਤੂੰ ਹੀ ਹੈ ਵਾਹਿਗੁਰੂ ਸੱਚਾ ਪਾਤਸ਼ਾਹ, ਤੂੰ ਹੀ ਹੈ। ਧੰਨ ਵਾਹਿਗੁਰੂ। ਸਤਿਗੁਰ ਨਾਨਕ ਪ੍ਰਗਟਿਆ, ਮਿਟ ਤੁਧ ਜਗ ਚਾਨਣ ਹੋਆ। ਤੇ ਹੁਣ ਤੁਸੀਂ ਕਰਿਓ ਜੀ ਸਾਰੇ ਦਰਸ਼ਨ ਮੇਲੇ ਤੇ ਕਰ ਰਹੇ ਹੋ ਅਰਦਾਸਾਂ ਬੇਨਤੀਆਂ, ਬਲੌਗ ਨਾਲ ਬਣੇ ਰਹੋ ਜੀ। ਕਾਫੀ ਸੰਗਤਾਂ ਆਈਆਂ ਵੀ, ਨਤਮਸਤਕ ਹੋਣ ਆਈਆਂ ਵੀਆਂ ਜੀ। ਦੇਖ ਲਿਆ ਜਾ ਕੇ। ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ, ਸਤਿਨਾਮ ਵਾਹਿਗੁਰੂ। ਹੂੰ ਵਾਹ।
ਕਰ ਲਓ ਭਾਈ ਸੇਵਾ ਕਰ ਲਓ ਜੀ, ਗੁਰੂ ਘਰ ਦੀ ਸੇਵਾ, ਲੰਗਰ ਦੀ ਸੇਵਾ ਕਰ ਲਓ, ਸੇਵਾ ਕਰ ਸੇਵਾ ਜੀ।
ਰਾਮ ਕਬੀਰਾ ਏਕ।
ਕਰ ਲਓ ਭਾਈ ਸੇਵਾ ਕਰ ਲਓ ਜੀ, ਲੰਗਰ ਦੀ ਸੇਵਾ।